ਤਾਂ ਗੁਰਦਾਸਪੁਰ ਤੋਂ ਅਗਲੀ ਖਬਰ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਕੁੱਕੂ ਢਾਬੇ ਦੇ ਵਿੱਚ ਜੂਆ ਖਿਡਾਇਆ ਜਾ ਰਿਹਾ ਸੀ। ਦਸ ਲੋਕਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਢਾਈ ਲੱਖ ਰੁਪਏ ਜ਼ਬਤ ਕਰ ਲਏ ਗਏ ਨੇ। ਗੁਰਦਾਸਪੁਰ ਸ਼ਹਿਰ ਦੇ ਮਸ਼ਹੂਰ ਕੁੱਕੂ ਢਾਬੇ ਦੇ ਵਿੱਚ ਪੁਲਿਸ ਨੇ ਗੁਪਤ ਸੂਚਨਾ ਤੇ ਰੇਡ ਕੀਤੀ। ਜੂਆ ਖੇਡ ਰਹੇ ਦਸ ਲੋਕਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਮੌਕੇ ਤੋਂ ਡਾਈਸ, ਹੋਰ ਜੂਏ ਦਾ ਸਮਾਨ ਅਤੇ ਢਾਈ ਲੱਖ ਰੁਪਏ ਦੀ ਰਕਮ ਜ਼ਬਤ ਕਰ ਲਈ ਗਈ ਹੈ। ਢਾਬੇ ਮਾਲਕ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਥਾਣਾ ਪ੍ਰਭਾਰੀ ਦਵਿੰਦਰ ਪ੍ਰਕਾਸ਼ ਨੇ ਦੱਸਿਆ ਹੈ ਕਿ ਅੱਗੇ ਦੀ ਕਾਰਵਾਈ ਜਾਰੀ ਹੈ। ਇਹ ਗੁਪਤ ਸੂਚਨਾ ਮਿਲੀ ਸੀ, ਉਸ ਦੇ ਆਧਾਰ ਤੇ ਕੁੱਕੂ ਢਾਬੇ ਤੇ ਅੱਜ ਰੇਡ ਕਰਕੇ ਜੂਆ ਖੇਡ ਰਹੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਤੇ ਸਾਡੀ ਪੰਜਾਬ ਜਿਹੜੀ ਟੀਮ ਹੈ, ਥਾਣੇ ਦੀ ਟੀਮ ਨੇ, ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਡ ਦੇ ਵਿੱਚ ਇਹਨਾਂ ਨੂੰ ਅਹ, ਜਿਹੜਾ ਰੰਗੇ ਹੱਥੀਂ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇਹ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ, ਉਹਦੇ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਆਰੰਭ ਦਿੱਤੀ ਹੈ।
ਸੋ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ ਜਿਹੜੀ?
ਕਰੀਬ ਢਾਈ ਲੱਖ ਤੋਂ ਉੱਪਰ ਅ, ਅ, ਜਿਹੜਾ
ਸੋ ਇਨਫੋਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ
ਕਿੰਨੇ ਬੰਦੇ ਫੜੇ ਗਏ ਸਰ?
ਮਤਲਬ ਇਮੀਡੀਏਟਲੀ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਉਹ ਚੈੱਕ ਕੀਤਾ ਗਿਆ ਜੀ।
ਇੱਥੇ?
ਸਰ, ਕਿੰਨੇ ਬੰਦੇ ਆ?
ਕਿੰਨੇ ਲੋਕ ਟੋਟਲ ਫੜੇ ਗਏ ਨੇ?
ਕਰੀਬ ਦਸ ਬੰਦੇ ਨੇ ਜੀ, ਦਸ ਬੰਦੇ ਲੋਕਲ ਨੇ ਸਾਰੇ, ਔਰ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੋਂ ਦਾ, ਔਰ ਉਹ ਵੀ ਨਾਲ ਸੀਗਾ।
ਲੋਕਲ ਹੀ?
ਸਰ
ਨਹੀਂ, ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਅੱਜ ਆਈ ਸੀਗੀ, ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ, ਬਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਸ ਤੇ ਇਮੀਡੀਏਟਲੀ ਐਕਟ ਕੀਤਾ ਗਿਆ ਜੀ।
ਮਾਲਕ ਸਮੇਤ ਮਾਮਲਾ ਦਰਜ ਕੀਤਾ ਗਿਆ?
ਸਰ, ਇੱਥੇ ਰਾਸ਼।
ਹਾਂਜੀ, ਬਿਲਕੁਲ ਜੀ। ਉਹਦਾ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ, ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ, ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ
ਸਰ, ਕੱਲਾ
ਬੰਦੇ ਅਰੈਸਟ ਕਰ ਲਏ ਗਏ ਸਰ?
ਹਾਂਜੀ, ਸਾਰੇ ਅਰੈਸਟ ਕਰ ਲਏ।
ਜੂਆ ਹੀ ਆ ਕਿ ਜਾਂ ਕੋਈ ਸੱਟਾ ਵੀ ਆ? ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ, ਅੱਜ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ।
ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇੱਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ। ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ, ਉਹ ਜਿਹੜਾ ਡਾਈਸ ਨਾਲ ਖੇਡਦੇ ਆ, ਉਹ ਉਹ ਖੇਡਦੇ ਸੀ।